Chakde TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬ੍ਰੇਕ ਤੋਂ ਬਾਅਦ ਫੇਰ ਗੱਲਬਾਤ ਬਿਹਾਰ ਚੋਣਾਂ ਦੀ ਕਰ ਰਹੇ ਹਾਂ ਆਪਾਂ। ਬਿਹਾਰ ਵਿਧਾਨ ਸਭਾ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਆਉਣੇ ਸ਼ੁਰੂ ਥੋੜੀ ਹੀ ਦੇਰ ਤੋਂ ਹੋ ਜਾਣਗੇ। ਫਿਲਹਾਲ ਜਿਹੜੇ ਰੁਝਾਨ ਨੇ, ਰੁਝਾਨ ਦਾ ਮਤਲਬ ਇਹ ਹੁੰਦਾ ਹੈ, ਨਤੀਜਿਆਂ ਦਾ ਮਤਲਬ ਹੁੰਦਾ ਹੈ ਕਿ ਰਿਜ਼ਲਟ ਆ ਗਿਆ, ਕਿ ਫਲਾਨੀ ਸੀਟ ਦੇ ਉੱਤੇ ਫਲਾਨਾ ਕੈਂਡੀਡੇਟ ਜਿੱਤ ਗਿਆ, ਤੇ ਰੁਝਾਨ ਦਾ ਮਤਲਬ ਇਹ ਹੁੰਦਾ ਹੈ ਕਿ ਫਲਾਨੀ ਸੀਟ ਤੇ ਫਲਾਨਾ ਕੈਂਡੀਡੇਟ ਅੱਗੇ ਚੱਲ ਰਿਹਾ। ਰੁਝਾਨ ਆਉਣੇ ਫਿਲਹਾਲ ਸ਼ੁਰੂ ਹੋ ਚੁੱਕੇ ਨੇ ਤੇ ਜੇਕਰ ਹੁਣ ਤੱਕ ਦੇ ਰੁਝਾਨ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਛੇ ਸੀਟਾਂ ਤੇ ਆਰਜੇਡੀ ਅੱਗੇ ਹੈ, ਜਦਕਿ ਇੱਕ ਸੌ ਸਤਾਈ ਸੀਟਾਂ ਦੇ ਉੱਤੇ ਭਾਜਪਾ ਦਾ ਜਿਹੜਾ ਉਮੀਦਵਾਰ ਹੈ, ਭਾਜਪਾ ਤੇ ਜੇਡੀਯੂ ਦਾ ਜਿਹੜਾ ਸਾਂਝਾ ਉਮੀਦਵਾਰ ਸੀਗਾ ਐਨਡੀਏ NitishKumar, ਉਹ ਅੱਗੇ ਚੱਲ ਰਹੇ ਨੇ। ਜੇਕਰ ਅਦਰ ਦੀ ਗੱਲ ਕੀਤੀ ਜਾਵੇ ਤੇ ਦਸ ਸੀਟਾਂ ਤੇ ਅਦਰ ਜਿਹੜੇ ਨੇ ਉਹਨਾਂ ਵੱਲੋਂ ਵੀ ਲੀਡ ਲਗਾਤਾਰ ਬਰਕਰਾਰ ਹੈ। ਪਰ ਇੱਕ ਖਾਸ ਗੱਲ ਇਹ ਹੈ ਕਿ ਲਗਭਗ ਤੀਹ ਤੋਂ ਪੈਂਤੀ ਸੀਟਾਂ ਅਜਿਹੀਆਂ ਨੇ ਜਿਹਦੇ ਵਿੱਚ ਸਿਰਫ ਪੰਜ ਸੌ ਤੋਂ ਇੱਕ ਹਜ਼ਾਰ ਵੋਟਾਂ ਦਾ ਹੀ ਫਰਕ ਹੈ, ਯਾਨੀ ਕਿ ਉਸ ਰੇਸ ਦੇ ਵਿੱਚ ਕਦੇ ਇੱਕ ਕੈਂਡੀਡੇਟ ਅੱਗੇ ਚੱਲ ਜਾਂਦਾ ਹੈ ਆਰਜੇਡੀ ਦਾ, ਕਦੇ ਉਸ ਦੇ ਵਿੱਚ ਜੇਡੀਯੂ ਦਾ, ਕਦੇ ਭਾਜਪਾ ਦਾ, ਯਾਨੀ ਕਦੇ ਐਨਡੀਏ ਦਾ ਕੈਂਡੀਡੇਟ ਅੱਗੇ ਹੋ ਜਾਂਦਾ ਹੈ ਤਾਂ ਕਦੇ ਮਹਾਗਠਜੋੜ ਦਾ ਜਿਹੜਾ ਕੈਂਡੀਡੇਟ ਹੈ ਉਹ ਅੱਗੇ ਹੋ ਜਾਂਦਾ ਹੈ। ਓਵਰਆਲ ਜੇਕਰ ਚੋਣ ਨਤੀਜਿਆਂ ਤੇ ਜਾਂ ਚੋਣਾਂ ਦੇ ਰੁਝਾਨ ਤੇ ਹੁਣ ਤੱਕ ਨਿਗਾਹ ਮਾਰੀ ਜਾਵੇ ਤੇ ਅੱਛੇ ਰੁਝਾਨ ਜਿਹੜੇ ਨੇ ਉਹ ਸ਼ੁਰੂਆਤ ਤੋਂ ਹੀ ਸਾਹਮਣੇ ਆ ਰਹੇ ਸੀਗੇ। ਕਦੇ ਆਰਜੇਡੀ ਪਹਿਲਾਂ ਅੱਗੇ ਸੀ, ਉਸ ਤੋਂ ਬਾਅਦ ਆਰਜੇਡੀ ਤੋਂ ਬਾਅਦ ਫਿਰ ਭਾਜਪਾ ਦਾ ਐਨਡੀਏ ਜਿਹੜਾ ਗੱਠਜੋੜ ਹੈ ਐਨਡੀਏ ਅੱਗੇ ਹੋ ਗਿਆ, ਤੇ ਹੁਣ ਨਤੀਜਾ ਇਹ ਹੈ ਕਿ ਇੱਕ ਸੌ ਅਠਾਈ ਸੀਟਾਂ ਤੇ ਐਨਡੀਏ ਅੱਗੇ ਹੈ ਤੇ ਆਰਜੇਡੀ ਜਿਹੜੀ ਉਹ ਇੱਕ ਸੌ ਪੰਜ ਸੀਟਾਂ ਤੇ ਅੱਗੇ ਹੈ। ਜੇਕਰ ਗੱਲ ਕੀਤੀ ਜਾਵੇ ਆਰਜੇਡੀ ਦੀ ਤਾਂ ਪੈਂਹਠ ਸੀਟਾਂ ਆਰਜੇਡੀ ਨੂੰ ਮਿਲੀਆਂ, ਕਾਂਗਰਸ ਨੂੰ ਹੁਣ ਤੱਕ ਇੱਕੀ ਸੀਟਾਂ ਤੇ ਕਾਂਗਰਸ ਅੱਗੇ ਹੈ ਤੇ ਉੱਨੀ ਸੀਟਾਂ ਤੇ ਜਿਹੜੇ ਉਹ ਲੈਫਟ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਯਾਨੀ ਕਿ ਮਹਾਗਠਬੰਧਨ ਦੇ ਵਿੱਚ ਆਰਜੇਡੀ ਕੋਲ ਪੈਂਹਠ ਸੀਟਾਂ ਹੁਣ ਤੱਕ ਆਉਂਦੀਆਂ ਜਾ ਰਹੀਆਂ ਨੇ ਤੇ ਕਾਂਗਰਸ ਕੋਲ ਇੱਕੀ ਸੀਟਾਂ। ਜੇਡੀਯੂ ਕੋਲ ਉਣੰਜਾ ਸੀਟਾਂ ਆਉਂਦੀਆਂ ਜਾ ਰਹੀਆਂ ਨੇ ਤਾਂ ਬੀਜੇਪੀ ਕੋਲ ਚੁਹੱਤਰ ਸੀਟਾਂ ਆਉਂਦੀਆਂ ਜਾ ਰਹੀਆਂ ਨੇ। ਯਾਨੀ ਕਿ ਜਿਹੜਾ ਐਨਡੀਏ ਦਾ ਗੱਠਜੋੜ ਹੈ ਉਹ ਹਾਲੇ ਤੱਕ ਵੀ ਅੱਗੇ ਹੈ। ਤੇ ਜੇਕਰ ਭਾਜਪਾ ਤੇ ਰਾਸ਼ਟਰੀ ਜਨਤਾ ਦਲ ਯੂਨਾਈਟਿਡ ਆਰਜੇਡੀ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਤੇ ਆਰਜੇਡੀ ਦੀ ਰੇਸ ਵਿੱਚ ਵੀ ਭਾਜਪਾ ਅੱਗੇ ਹੈ ਕਰੀਬ ਦਸ ਸੀਟਾਂ ਤੇ, ਨੌ ਸੀਟਾਂ ਤੇ, ਕਿਉਂਕਿ ਪੈਂਹਠ ਸੀਟਾਂ ਤੇ ਆਰਜੇਡੀ ਜਿਹੜੀ ਹੈ ਉਹਦੇ ਵੱਲੋਂ ਬੜਤ ਬਣਾਈ ਗਈ ਹੈ, ਬੜਤ ਲਗਾਤਾਰ ਬਰਕਰਾਰ ਹੈ, ਜਦਕਿ ਚੁਹੱਤਰ ਸੀਟਾਂ ਤੇ ਭਾਜਪਾ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ।
ਜੇਕਰ ਰੁਝਾਨਾਂ ਦੀ ਗੱਲ ਕੀਤੀ ਜਾਵੇ ਤੇ ਇਹ ਰੁਝਾਨ ਜੇਕਰ ਰਿਜ਼ਲਟ ਦੇ ਵਿੱਚ ਕਨਵਰਟ ਹੁੰਦੇ ਨੇ ਤਾਂ ਭਾਜਪਾ ਫੁੱਲ ਮੈਂਡੇਟ ਦੇ ਨਾਲ ਜਿਹੜੀ ਉਹ ਸਰਕਾਰ ਬਣਾ ਰਹੀ ਹੈ, ਮੈਜੋਰਟੀ ਦੇ ਨਾਲ ਭਾਜਪਾ ਦੀ ਸਰਕਾਰ ਜਿਹੜੀ ਹੈ ਉਹ ਆ ਰਹੀ ਹੈ, ਕਿਉਂਕਿ ਮੈਜੋਰਟੀ ਲਈ ਇੱਕ ਸੌ ਬਾਈ ਸੀਟਾਂ ਜਿਹੜੀਆਂ ਨੇ ਉਹ ਜਿੱਤਣੀਆਂ ਜ਼ਰੂਰੀ ਨੇ। ਦੋ ਸੌ ਤਰਤਾਲੀ ਦਾ ਜਿਹੜਾ ਟੋਟਲ ਆંકੜਾ ਹੈ, ਉਹਦਾ ਜੇਕਰ ਅੱਧੇ ਅੱਧੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਬਾਈ ਸੀਟਾਂ ਬਣਦੀਆਂ ਨੇ। ਇੱਕ ਸੌ ਬਾਈ ਸੀਟਾਂ ਕਿਹੜੀ ਪਾਰਟੀ ਜਿਹੜੀ ਉਹ ਹਥਿਆਉਣ ਦੇ ਵਿੱਚ ਕਾਮਯਾਬ ਹੁੰਦੀ ਹੈ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਤੇ ਕਾਂਟੇ ਦੀ ਟੱਕਰ ਅਸੀਂ ਇਸ ਲਈ ਲਗਾਤਾਰ ਕਹਿ ਰਹੇ, ਜਦੋਂ ਦੇ ਤੁਹਾਡੇ ਨਾਲ ਲਾਈਵ ਤੇ ਗੱਲਬਾਤ ਕਰ ਰਹੇ ਹਾਂ ਉਦੋਂ ਦੇ ਲਗਾਤਾਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਕਾਂਟੇ ਦਾ ਮੁਕਾਬਲਾ ਇਸ ਲਈ ਕਿਉਂਕਿ ਲਗਭਗ ਤੀਹ ਜਾਂ ਤੀਹ ਤੋਂ ਵੱਧ ਸੀਟਾਂ ਅਜਿਹੀਆਂ ਨੇ ਜਿੱਥੇ ਸਿਰਫ ਪੰਜ ਸੌ ਤੋਂ ਇੱਕ ਹਜ਼ਾਰ ਵੋਟਾਂ ਦਾ ਜਿਹੜਾ ਉਹ ਫਾਸਲਾ ਹੈ, ਤੇ ਉਹ ਫਾਸਲਾ ਅਜਿਹਾ ਹੈ ਕਿ ਜਿੱਥੇ ਕਦੇ ਐਨਡੀਏ ਦਾ ਉਮੀਦਵਾਰ ਅੱਗੇ ਚੱਲ ਜਾਂਦਾ ਹੈ ਤੇ ਕਦੇ ਮਹਾਗਠਜੋੜ ਜਿਹੜਾ ਅਲਾਇੰਸ ਦਾ ਉਮੀਦਵਾਰ ਹੈ ਉਹ ਅੱਗੇ ਚੱਲ ਜਾਂਦਾ ਹੈ। ਯਾਨੀ ਕਿ ਉਹ ਜਿਹੜੀਆਂ ਸੀਟਾਂ ਨੇ ਉਹੀ ਤੈਅ ਕਰਨਗੀਆਂ ਕਿ ਬਿਹਾਰ ਦੇ ਵਿੱਚ ਅਗਲੀ ਸਰਕਾਰ NitishKumar ਦੀ ਹੋਵੇਗੀ ਜਾਂ ਫਿਰ ਲਾਲੂ ਯਾਦਵ ਦੇ ਜਿਹੜਾ ਬੇਟਾ ਹੈ ਉਹਦੇ ਵੱਲੋਂ ਜਿਹੜਾ ਇਲੈਕਸ਼ਨ ਦੇ ਵਿੱਚ ਜਾਨ ਲਗਾਈ ਗਈ ਉਹਨਾਂ ਦੀ, ਯਾਨੀ TejashwiYadav ਦੀ ਸਰਕਾਰ ਹੋਵੇਗੀ। ਹੁਣ ਜੇਕਰ ਗੱਲ ਕੀਤੀ ਜਾਵੇ ਹੁਣ ਤੱਕ ਦੇ ਰੁਝਾਨ ਦੇ ਓਵਰਆਲ ਅੰਕੜਿਆਂ ਤੇ, ਤੇ ਹੁਣ ਤੱਕ ਆਰਜੇਡੀ ਜਿਹੜੀ ਹੈ ਉਹ ਪਿੱਛੇ ਚੱਲ ਰਹੀ ਹੈ। ਆਰਜੇਡੀ ਕੋਲ ਇੱਕ ਸੌ ਪੰਜ ਦੇ ਕਰੀਬ ਸੀਟਾਂ ਜਿਹੜੀਆਂ ਆਉਂਦੀਆਂ ਜਾਪ ਰਹੀਆਂ ਨੇ ਤੇ ਇੱਕ ਸੌ ਅਠਾਈ ਦੇ ਕਰੀਬ ਸੀਟਾਂ ਜਿਹੜੀਆਂ ਨੇ ਉਹ ਆਉਂਦੀਆਂ ਜਾਪ ਰਹੀਆਂ ਨੇ ਭਾਜਪਾ ਯਾਨੀ ਐਨਡੀਏ ਦੇ ਉਮੀਦਵਾਰ NitishKumar ਦੇ ਹੱਕ ਵਿੱਚ, ਜਦਕਿ ਦਸ ਸੀਟਾਂ ਤੇ ਅਦਰਸ ਨੇ ਜਿਹੜੀ ਉਹ ਬੜ੍ਹਤ ਲਗਾਤਾਰ ਬਣਾਈ ਹੋਈ ਹੈ। ਇੱਕ ਚੀਜ਼ ਹੋਰ ਇੱਥੇ ਕਨਫਰਮ ਕਰਨੀ ਬਣਦੀ ਹੈ ਕਿ ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ, ਭਾਜਪਾ ਨੇ ਖਾਸ ਤੌਰ ਤੇ ਉਹਨਾਂ ਮੁੱਦਿਆਂ ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀਗਾ, ਉਹਨਾਂ ਮੁੱਦਿਆਂ ਤੇ ਹੀ ਚੋਣ ਲੜੀ ਸੀਗੀ ਜਿਹੜੇ ਕਿ ਉਹ ਹੁਣ ਤੱਕ ਮੁੱਦੇ ਲੈ ਕੇ ਲੜਦੇ ਰਹੇ ਇਲੈਕਸ਼ਨ ਦੇ ਵਿੱਚ, ਜਿਹੜੇ ਉਹਨਾਂ ਦੇ ਹੁਣ ਤੱਕ ਮੁੱਦੇ ਰਹਿੰਦੇ ਰਹੇ ਹੈ। ਪਰ ਇੱਥੇ ਜੇਕਰ ਗੱਲ ਕੀਤੀ ਜਾਵੇ ਦੂਜੇ ਉਮੀਦਵਾਰ ਦੀ, NitishKumar ਦੀ, ਤਾਂ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਦੀ, ਤਾਂ ਉਹਨਾਂ ਵੱਲੋਂ ਜਿਹੜੇ ਚੋਣ ਮਨੋਰਥ ਪੱਤਰ ਜਿਹੜਾ ਜਾਰੀ ਕੀਤਾ ਗਿਆ ਸੀ ਉਸ ਦੇ ਵਿੱਚ ਦਸ ਲੱਖ ਨੌਕਰੀਆਂ ਦਾ ਵਾਅਦਾ ਕੀਤਾ ਗਿਆ ਸੀ। ਉਸ ਦੇ ਵਿੱਚ ਵਾਅਦਾ ਕੀਤਾ ਗਿਆ ਸੀ ਕਿ ਯੂਥ ਨੂੰ, ਯਾਨੀ ਕਿ ਬਿਹਾਰ ਦੇ ਭਵਿੱਖ ਨੂੰ ਕਿਸ ਪਾਸੇ ਲੈ ਕੇ ਜਾਣਾ ਹੈ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਪਾਸੇ ਵਿਕਾਸ ਦਾ ਨਾਮ ਤੇ, ਇੱਕ ਪਾਸੇ ਯੂਥ ਦੇ ਨਾਮ ਤੇ ਇਲੈਕਸ਼ਨ ਲੜਿਆ ਜਾਂਦਾ ਹੈ ਤੇ ਦੂਜੇ ਪਾਸੇ ਧਰਮ ਦੇ ਨਾਮ ਤੇ, ਜਿਹੜੇ ਧਰਮ ਦੇ ਨਾਮ ਤੇ ਵੰਡੀ ਹੈ ਜਾਂ ਫਿਰ ਭਾਜਪਾ ਦੀ ਜਿਹੜੀ ਹਿੰਦੂਤਵਾਦੀ ਸੋਚ ਹੈ ਜਾਂ ਫਿਰ ਰਾਸ਼ਟਰਵਾਦੀ ਦੇ ਨਾਮ ਤੇ ਜਿਹੜਾ ਇਲੈਕਸ਼ਨ ਹੈ ਉਹ ਲੜਿਆ ਜਾ ਰਿਹਾ ਸੀਗਾ।
ਜੇਕਰ ਇੱਥੇ ਭਾਜਪਾ ਬਿਹਾਰ ਦੇ ਵਿੱਚ ਸਰਕਾਰ ਬਣਾਉਣ ਵਿੱਚ ਕਾਮਯਾਬ ਹੁੰਦੀ ਹੈ ਤੇ ਪੰਜਾਬ ਦੀ ਸਿਆਸਤ ਤੇ ਵੀ ਇੱਕ ਬਹੁਤ ਵੱਡਾ ਅਸਰ ਪਵੇਗਾ, ਪੰਜਾਬ ਦੇ ਭਵਿੱਖ ਤੇ ਵੀ ਇੱਕ ਬਹੁਤ ਵੱਡਾ ਅਸਰ ਪਵੇਗਾ। ਜੇਕਰ ਭਾਜਪਾ ਇੱਥੇ ਸਰਕਾਰ ਬਣਾ ਲੈਂਦੀ ਹੈ ਤੇ ਭਾਜਪਾ ਜਿਹੜੇ ਮੁੱਦਿਆਂ ਤੇ ਇਲੈਕਸ਼ਨ ਇੱਥੇ ਲੜ ਰਹੀ ਸੀ, ਉਹ ਮੁੱਦੇ ਫਿਰ ਨਹੀਂ ਛੱਡੇਗੀ ਤੇ ਉਹਨਾਂ ਮੁੱਦਿਆਂ ਨੂੰ ਆਧਾਰ ਬਣਾ ਕੇ ਹੀ ਸਰਕਾਰ ਦਾ ਚੋਣ ਮੈਦਾਨ ਦੇ ਵਿੱਚ ਉਤਰਿਆ ਕਰੇਗੀ। ਪਰ ਜੇਕਰ ਇੱਥੇ ਸਰਕਾਰ NitishKumar ਦੀ ਨਹੀਂ ਬਣਦੀ, ਭਾਜਪਾ NDA ਦੀ ਸਰਕਾਰ ਨਹੀਂ ਬਣਦੀ, ਤਾਂ ਫਿਰ ਇਹ ਸਰਕਾਰ ਜਿਹੜੀ ਹੈ ਉਹ ਸੋਚਣ ਲਈ ਮਜਬੂਰ ਹੋ ਜਾਵੇਗੀ ਕਿ ਹੁਣ ਉਹਨਾਂ ਨੂੰ ਧਰਮ ਦੇ ਨਾਮ ਤੇ, ਰਾਮ ਮੰਦਰ ਦੇ ਨਾਮ ਤੇ, ਧਾਰਾ ਤਿੰਨ ਸੌ ਸੱਤਰ ਦੇ ਨਾਮ ਤੇ, ਤਿੰਨ ਤਲਾਕ ਦੇ ਨਾਮ ਤੇ ਵੋਟਾਂ ਨਹੀਂ ਮਿਲਣਗੀਆਂ। ਹੁਣ ਉਹਨਾਂ ਨੂੰ ਕੰਮ ਕਰਨਾ ਪਵੇਗਾ, ਹੁਣ ਉਹਨਾਂ ਨੂੰ ਯੂਥ ਨੂੰ ਨੌਕਰੀਆਂ ਦੇਣੀਆਂ ਪੈਣਗੀਆਂ। ਹੁਣ ਯੂਥ ਜਿਹੜਾ ਹੈ ਉਹ ਸੋਚਣ ਲੱਗ ਪਿਆ ਹੈ ਆਪਣੇ ਭਵਿੱਖ ਦੇ ਬਾਰੇ। ਪਰ ਜਿਹੜੇ ਹੁਣ ਤੱਕ ਦੇ ਰੁਝਾਨ ਨੇ, ਉਹ ਹੁਣ ਤੱਕ ਦੇ ਰੁਝਾਨ ਵੀ ਇਹੀ ਕਹਿ ਰਹੇ ਨੇ ਕਿ ਭਾਜਪਾ ਕਿਤੇ ਨਾ ਕਿਤੇ ਕਾਮਯਾਬ ਹੁੰਦੀ ਦਿਖ ਰਹੀ ਹੈ ਆਪਣੇ ਉਹਨਾਂ ਮਨਸੂਬਿਆਂ ਦੇ ਵਿੱਚ ਜਿਹੜੇ ਉਹ ਲੈ ਕੇ ਇਸ ਚੋਣ ਮੈਦਾਨ ਦੇ ਵਿੱਚ ਉਤਰੀ ਸੀਗੀ। ਦੂਜੇ ਪਾਸੇ ਲਾਲੂ ਪ੍ਰਸਾਦ ਯਾਦਵ ਦੇ ਜਿਹੜੇ ਬੇਟੇ ਨੇ, ਉਹਨਾਂ ਵੱਲੋਂ, TejashwiYadav ਵੱਲੋਂ ਜਿਹੜੇ ਮੁੱਦੇ ਰੱਖੇ ਗਏ, ਉਹ ਮੁੱਦੇ ਜ਼ਰੂਰ ਉਹਨਾਂ ਨੇ ਇੱਕ ਰੰਗ ਲੈ ਕੇ ਆਏ, ਉਹ ਮੁੱਦੇ ਜ਼ਰੂਰ ਰੰਗ ਲੈ ਕੇ ਆਏ ਤੇ ਉਹਨਾਂ ਮੁੱਦਿਆਂ ਦੇ ਆਧਾਰ ਤੇ ਹੀ ਜਿਹੜੀ ਵੀ ਮਹਾਗਠਬੰਧਨ ਨੂੰ ਵੋਟ ਪਈ, ਵੋਟ ਮਿਲੀ ਹੈ, ਉਹ ਉਹਨਾਂ ਮੁੱਦਿਆਂ ਦੇ ਆਧਾਰ ਤੇ ਮਿਲੀ ਹੈ। ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ, ਕਾਂਗਰਸ ਇੱਕ ਵਾਰ ਫਿਰ ਬੈਕਫੁੱਟ ਤੇ ਨਜ਼ਰ ਆ ਰਹੀ ਹੈ। ਕਾਂਗਰਸ ਇੱਕ ਵਾਰ ਫਿਰ ਉਹੀ ਵੀਹ, ਪੱਚੀ, ਤੀਹ ਸੀਟਾਂ ਦੇ ਲਾਗੇ ਬੰਨੇ ਸਿਮਟਦੀ ਹੋਈ ਨਜ਼ਰ ਆ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ ਜੇਕਰ ਕਾਂਗਰਸ ਇਸ ਪਲੇਟਫਾਰਮ ਤੇ ਵੀ ਵਾਪਸੀ ਨਹੀਂ ਕਰ ਪਾ ਰਹੀ ਤੇ ਕਾਂਗਰਸ ਨੂੰ ਇਹ ਚਾਹੀਦਾ ਹੈ ਕਿ ਉਹਨਾਂ ਦੇ ਅੰਦਰ ਵੀ ਆਤਮ ਮੰਥਨ ਦੀ ਜ਼ਰੂਰਤ ਹੈ, ਉਹਨਾਂ ਨੂੰ ਵੀ ਜ਼ਰੂਰਤ ਹੈ ਸੋਚਣ ਦੀ ਕਿ ਕਿਵੇਂ ਕਾਂਗਰਸ ਦੁਬਾਰਾ ਰਿਵਾਈਵਲ ਕਰ ਸਕਦੀ ਹੈ, ਕਿਵੇਂ ਵਾਪਸੀ ਕਰ ਸਕਦੀ ਹੈ। ਓਵਰਆਲ ਜੇਕਰ ਹੁਣ ਤੱਕ ਗੱਲ ਕੀਤੀ ਜਾਵੇ ਕਾਂਗਰਸ ਦੀ ਤੇ ਕਾਂਗਰਸ ਦੇ ਖਾਤੇ ਵਿੱਚ ਇੱਕੀ ਸੀਟਾਂ ਜਾਂਦੀਆਂ ਜਾਪ ਰਹੀਆਂ ਨੇ, ਜਦਕਿ ਪੈਂਹਠ ਸੀਟਾਂ ਜਿਹੜੀਆਂ ਨੇ ਉਹ ਆਰਜੇਡੀ ਦੇ ਹੱਕ ਵਿੱਚ ਜਾਂਦੀਆਂ ਨਜ਼ਰ ਆ ਰਹੀਆਂ ਨੇ ਤੇ ਲੈਫਟ ਦੇ ਖਾਤੇ ਵਿੱਚ ਉੱਨੀ ਸੀਟਾਂ ਜਾਂਦੀਆਂ ਦਿਖ ਰਹੀਆਂ ਨੇ। ਉਧਰ ਜੇਡੀਯੂ ਦੇ ਖਾਤੇ ਵਿੱਚ ਪੰਜਾਹ ਸੀਟਾਂ ਤੇ ਭਾਜਪਾ ਦੇ ਖਾਤੇ ਚੁਹੱਤਰ ਸੀਟਾਂ ਜਾਂਦੀਆਂ ਜਿਹੜੀਆਂ ਨੇ ਉਹ ਵੀ ਸਾਫ਼ ਨਜ਼ਰ ਆ ਰਹੀਆਂ ਨੇ। ਤੇ ਹੁਣ ਜਿਹੜੇ ਅੰਕੜੇ ਨੇ ਉਹ ਇੱਕ ਵਾਰ ਫਿਰ ਚੇਂਜ ਹੋਏ ਨੇ, ਕਿਉਂਕਿ ਅਦਰਸ ਦੇ ਖਾਤੇ ਵਿੱਚ ਇੱਕ ਸੀਟ ਹੋਰ ਘੱਟ ਜਾਂਦੀ ਜਾਪ ਰਹੀ ਹੈ ਤੇ ਹੁਣ ਨੌ ਸੀਟਾਂ ਤੇ ਅਦਰਸ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ, ਜਦਕਿ ਆਰਜੇਡੀ ਜਿਹੜੀ ਹੈ ਉਹਨਾਂ ਦਾ ਵੀ ਇੱਕ ਹੋਰ ਸੀਟ ਤੇ ਉਹ ਪਿਛੜ ਗਈ ਹੈ ਤੇ ਇੱਕ ਸੌ ਚਾਰ ਸੀਟਾਂ ਤੇ ਆਰਜੇਡੀ ਜਿਹੜੀ ਉਹ ਅੱਗੇ ਚੱਲ ਰਹੀ ਹੈ, ਜਦਕਿ NDA ਹੁਣ ਤੱਕ ਇੱਕ ਸੌ ਅਠਾਈ ਸੀਟਾਂ ਤੇ ਅੱਗੇ ਚੱਲ ਰਿਹਾ ਸੀ, ਪਰ ਹੁਣ ਇੱਕ ਸੌ ਤੀਹ ਸੀਟਾਂ ਤੇ NDA ਨੇ ਬੜ੍ਹਤ ਬਣਾ ਲਈ ਹੈ ਤੇ ਹੁਣ ਇੱਕ ਸੌ ਤੀਹ ਸੀਟਾਂ ਤੇ NDA ਅੱਗੇ ਚੱਲ ਰਿਹਾ ਹੈ।
ਕਈ ਸੈਂਟਰਾਂ ਦੇ ਦੂਜਾ ਪੰਜਵੇਂ ਰਾਉਂਡ ਦੀ ਜਿਹੜੀ VOTING ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਕਈ ਕਈ ਜਗ੍ਹਾ ਦੇ ਫੈਸਲੇ ਜਿਹੜੇ ਆ ਉਹ ਆਉਣੇ ਵੀ ਥੋੜੀ ਦੇਰ ਤੱਕ ਸ਼ੁਰੂ ਹੋ ਜਾਣਗੇ। ਹੁਣ ਤੱਕ ਕਿਸੇ ਵੀ ਸੀਟ ਦੇ ਨਤੀਜੇ ਜਿਹੜੇ ਆ, ਰਿਜ਼ਲਟ ਜਿਹੜੇ ਉਹ ਨਹੀਂ ਆਏ ਨੇ ਤੇ ਦੋ ਸੌ ਦੋ ਸੌ ਤਰਤਾਲੀ ਸੀਟਾਂ ਤੇ VOTING ਹੋਈ ਸੀਗੀ ਤੇ ਉਹਨਾਂ ਦੀ ਕਾਊਂਟਿੰਗ ਹੋ ਰਹੀ ਤੇ ਦੋ ਸੌ ਤਰਤਾਲੀ ਸੀਟਾਂ ਤੋਂ ਹੀ ਰੁਝਾਨ ਜਿਹੜੇ ਆ ਉਹ ਆਣੇ ਫਿਲਹਾਲ ਸ਼ੁਰੂ ਹੋ ਗਏ ਨੇ। ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰਨਾ ਕਿ ਆਰਜੇਡੀ ਦੇ ਖਾਤੇ ਵਿੱਚ ਹੁਣ ਪੈਂਹਠ ਤੋਂ ਖਿਸਕ ਕੇ ਤਰੇਹਠ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਜੇਡੀਯੂ ਦੇ ਖਾਤੇ 'ਚੋਂ ਵੀ ਪਹਿਲਾਂ ਪੰਜਾਹ ਜਾ ਰਹੀਆਂ ਸੀ, ਹੁਣ ਉਹਨਾਂ ਦੇ ਖਾਤੇ ਦੇ ਵਿੱਚ ਵੀ ਇੱਕ ਸੀਟ ਹੋਰ ਘਟ ਗਈ ਹੈ, ਉਣੰਜਾ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਤਾਂ ਬੀਜੇਪੀ ਦੇ ਖਾਤੇ ਵਿੱਚ ਇੱਕ ਸੀਟ ਵੱਧ ਗਈ ਹੈ, ਪਚੱਤਰ ਸੀਟਾਂ ਬੀਜੇਪੀ ਦੇ ਖਾਤੇ ਵਿੱਚ ਜਾਂਦੀਆਂ ਨਜ਼ਰ ਆ ਰਹੀਆਂ ਨੇ। ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ, ਵੀਹ ਸੀਟਾਂ ਕਾਂਗਰਸ ਦੇ ਖਾਤੇ ਵਿੱਚ ਜਾਂਦੀਆਂ ਨਜ਼ਰ ਆ ਰਹੀਆਂ, ਉਧਰ ਹੀ ਅਦਰ ਜਿਹੜਾ ਉਹ ਦੋ ਸੀਟਾਂ ਤੇ ਹੋਰ ਅੱਗੇ ਹੋ ਗਿਆ ਹੈ ਤੇ ਆਰਜੇਡੀ ਇੱਕ ਸੀਟ ਤੇ ਹੋਰ ਪਿੱਛੇ ਹੋ ਗਿਆ, ਭਾਜਪਾ ਵੀ ਇੱਕ ਸੀਟ ਤੋਂ ਪਿੱਛੇ ਹੋ ਗਈ ਹੈ। ਇੱਕ ਸੌ ਉਨੱਤੀ ਸੀਟਾਂ ਤੇ ਭਾਜਪਾ ਅੱਗੇ ਚੱਲ ਰਹੀ ਹੈ, ਆਰਜੇਡੀ ਇੱਕ ਸੌ ਤਿੰਨ ਸੀਟਾਂ ਤੇ ਅੱਗੇ ਚੱਲ ਰਹੀ, ਜਦਕਿ ਅਦਰ ਜਿਹੜੇ ਨੇ ਉਹ ਗਿਆਰਾਂ ਸੀਟਾਂ ਤੇ ਅੱਗੇ ਚੱਲ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਤੇ ਬਿਹਾਰ ਦੀ ਸਿਆਸਤ ਕਿਵੇਂ ਆਪਸ ਦੇ ਵਿੱਚ ਕਿਵੇਂ ਕੋਲੈਬੋਰੇਸ਼ਨ ਉਹਨਾਂ ਦਾ ਕਿਵੇਂ ਆਪਸ ਦੇ ਵਿੱਚ ਇਸ ਚੋਣ ਨਤੀਜਿਆਂ ਤੋਂ ਬਾਅਦ ਜਿਹੜੇ ਰਿਜ਼ਲਟ, ਜਦੋਂ ਇਹ ਰੁਝਾਨ ਰਿਜ਼ਲਟ ਦੇ ਵਿੱਚ ਤਬਦੀਲ ਹੋਣਗੇ ਤੇ ਪੰਜਾਬ ਦੇ ਵਿੱਚ ਇਸ ਦਾ ਕੀ ਅਸਰ ਪਵੇਗਾ। ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਜੇਕਰ ਤੇਜਸਵੀ ਯਾਦਵ ਦੀ ਸਰਕਾਰ ਬਣਦੀ ਹੈ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਕਹਿ ਲਓ ਜਾਂ ਫਿਰ ਜਿਹੜੀਆਂ ਵੀ ਸੂਬਾ ਸਰਕਾਰਾਂ ਨੇ ਉਹਨਾਂ ਦੀ ਸਿਆਸਤ ਦੇ ਵਿੱਚ ਇੱਕ ਚੀਜ਼ ਜ਼ਰੂਰ ਕਲੀਅਰ ਹੋ ਜਾਵੇਗੀ ਸਭ ਨੂੰ ਕਿ ਹੁਣ ਚੋਣ ਮੁੱਦਿਆਂ ਤੇ ਲੜਨੀ ਪਵੇਗੀ। ਹੁਣ ਚੋਣ ਲੋਕਾਂ ਦੀ ਮੂਲਭੂਤ ਸੁਵਿਧਾਵਾਂ ਜਿਹੜੀਆਂ ਕਿ ਮੁੱਢਲੀਆਂ ਸਹੂਲਤਾਂ ਹੁੰਦੀਆਂ ਨੇ, ਮੁੱਢਲੀਆਂ ਸਹੂਲਤਾਂ ਦੇ ਉੱਤੇ ਹੁਣ ਚੋਣ ਲੜਨ ਦੀ ਜ਼ਰੂਰਤ ਹੋਵੇਗੀ। ਹੁਣ ਜੇਕਰ ਆਪਾਂ ਜਿਵੇਂ ਪਹਿਲਾਂ ਦੇਖ ਦੇਖਦੇ ਸੀਗੇ ਕਿ ਰਾਸ਼ਟਰਵਾਦ ਦੇ ਨਾਮ ਦੇ ਉੱਤੇ ਵੋਟ ਮਿਲ ਜਾਂਦਾ ਜਾਂ ਫਿਰ ਕਿਸੇ ਵੀ ਇੱਕ ਧਿਰ ਨੂੰ ਟਾਰਗੇਟ ਕਰ